ਉਹ ਪਿਛਲੇ ਸਾਲ ਪਾਣੀ ਆਇਆ ਸੀ ਸੁਲਤਾਨਪੁਰ ਲੋਧੀ ਦੇ ਲਾਗੇ ਲੋਹੀਆਂ ਤੱਕ। ਉਥੇ ਕੋਈ ਤਾਮਿਲ ਵਾਲਾ ਕੋਈ ਲੰਗਰ ਲੈ ਕੇ ਨਹੀਂ ਸੀ ਆਇਆ, ਕੋਈ ਤੂੜੀ ਲੈ ਕੇ ਨਹੀਂ ਆਇਆ, ਕੋਈ ਪੱਠੇ ਲੈ ਕੇ ਨਹੀਂ ਆਇਆ, ਕੋਈ ਯੂਪੀ ਵਾਲਾ ਨਹੀਂ ਆਇਆ, ਕੋਈ ਬਿਹਾਰ ਵਾਲਾ ਨਹੀਂ ਆਇਆ, ਕੋਈ ਹਿਮਾਚਲ ਪ੍ਰਦੇਸ਼ ਚੋਂ ਨਹੀਂ ਆਇਆ, ਕੋਈ ਜੰਮੂ, ਕੋਈ ਕਸ਼ਮੀਰ ਤੋਂ ਨਹੀਂ ਆਇਆ। ਜਦੋਂ ਤੁਹਾਡੇ ਵੀਰਾਂ ਤੇ ਭੀੜ ਬਣਦੀ ਹੈ, ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਲਾਗੇ ਜਾ ਕੇ ਖਲੋਂਦੇ ਹੋ। ਤੁਹਾਡੇ ਟੱਕ 'ਚ ਭਾਵੇਂ ਪੱਠੇ ਨਾ ਰਹਿਣ, ਤੁਹਾਡੇ ਕਮਰਿਆਂ 'ਚ ਚਾਹੇ ਡੰਗਰਾਂ ਨੂੰ ਪਾਉਣ ਵਾਸਤੇ ਤੂੜੀ ਨਾ ਰਹੇ, ਲੇਕਿਨ ਆ ਨੌਜਵਾਨ ਮੁੰਡੇ ਬੈਠੇ ਨੇ ਵਿੱਚ, ਇਹਨਾਂ ਨੇ ਪਿਛਲੇ ਤੋਂ ਵੀ ਪਿਛਲੇ ਸਾਲ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕਰ ਕਰਕੇ ਟਰੱਕ ਭਰ ਭਰ ਕੇ ਤੂੜੀ ਦੇ ਜਿੱਥੇ ਪਾਣੀ ਆਇਆ ਸੀ ਪਹੁੰਚਾਇਆ। ਇਹ ਬਗਾਨਿਆਂ ਦੀ ਖਾਤਰ ਵੀ ਪੰਜਾਬੀ ਮਰਦਾ ਤੇ ਆਪਣਿਆਂ ਦੀ ਖਾਤਰ ਵੀ ਪੰਜਾਬੀ ਮਰਦਾ ਹੈ। ਇਹਦੇ ਖੂਨ ਵਿੱਚ ਹੀ ਸਰਬੱਤ ਦਾ ਭਲਾ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ। ਜਦੋਂ ਆਪਾਂ ਪੜ੍ਹਦੇ, ਨਿਤਨੇਮ ਕਰਦੇ, ਇੱਕੋ ਇੱਕ ਦੁਨੀਆ ਤੇ ਵਾਹਿਦ ਇੱਕੋ ਕੌਮ ਹੈ ਜਿਹੜੀ ਸਰਬੱਤ ਦਾ ਭਲਾ ਮੰਗਦੀ ਹੈ। ਸਵੇਰੇ ਨਿਤਨੇਮ ਕਰੇ ਗੁਰੂ ਕਾ ਪਿਆਰਾ ਤਾਂ ਵੀ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸ਼ਾਮਾਂ ਨੂੰ ਸੋ ਦਰ ਕਰੇ ਤਾਂ ਵੀ ਸਰਬੱਤ ਦਾ ਭਲਾ ਮੰਗਦਾ। ਪਰ ਮੈਂ ਪੜ੍ਹ ਕੇ ਹੈਰਾਨ ਹੁੰਨਾ, ਸੋਚ ਕੇ ਹੈਰਾਨ ਹੁੰਨਾ ਹੈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਤੇ ਹੀ ਕਿਉਂ ਟਕੂਆ ਚਲਾਇਆ ਜਾਂਦਾ ਹੈ? ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਕਿਉਂ ਅੱਖਾਂ ਵਿੱਚ ਰੜਕਦੀ ਹੈ? ਤੁਸੀਂ ਨਹੀਂ ਰੜਕਦੇ, ਤੁਹਾਡੀਆਂ ਜ਼ਮੀਨਾਂ ਰੜਕਦੀਆਂ ਨੇ ਅਗਲਿਆਂ ਦੀਆਂ ਅੱਖਾਂ ਵਿੱਚ। ਤੁਸੀਂ ਨਹੀਂ ਰੜਕਦੇ, ਤੁਹਾਡੇ ਘਰਾਂ ਦੇ ਵਿੱਚ ਲੱਗੇ ਹੋਏ 4x4 tractor ਰੜਕਦੇ ਨੇ। ਤੁਸੀਂ ਨਹੀਂ ਰੜਕਦੇ, ਤੁਹਾਡੀਆਂ ਖੇਤਾਂ ਵਿੱਚ ਪਈਆਂ ਹੋਈਆਂ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਰੜਕਦੀਆਂ ਨੇ। ਤੁਸੀਂ ਕਿਰਤ ਕਮਾਈ ਕਰਨ ਵਾਲੇ ਬੈਠੇ ਹੋ, ਜਿਹੜੇ ਮਿੱਟੀ ਨਾਲ ਮਿੱਟੀ ਹੋ ਕੇ ਆਪਣਾ ਵੀ ਢਿੱਡ ਭਰਦੇ ਹੋ ਤੇ ਪੂਰੀ ਦੁਨੀਆ ਦਾ ਵੀ ਢਿੱਡ ਭਰਦੇ ਹੋ। ਰੱਬ ਤੋਂ ਬਾਅਦ ਜੇ ਕੋਈ ਮਾਨਵਤਾ ਦਾ ਢਿੱਡ ਭਰਦਾ ਤੇ ਉਹ ਕਿਸਾਨ ਹੈ, ਕਿਸਾਨ। ਲੇਕਿਨ ਜਦੋਂ ਕਿਸਾਨ ਹਲ ਵਾਹਵੇ, ਰਾਤ ਨੂੰ ਸਿਰਾਂ ਦੇ ਸੱਪਾਂ ਦੀਆਂ ਸਿਰੀਆਂ ਮਿੱਧੇ, ਉਦੋਂ ਕਹਿੰਦੇ ਜੈ ਕਿਸਾਨ। ਤੇ ਜਦੋਂ ਤੁਹਾਡੇ ਪੁੱਤਰ ਕਿਤੇ ਜਾ ਕੇ ਬਾਰਡਰਾਂ ਤੇ ਛਾਤੀ ਨੰਗੀ ਕਰਕੇ, ਚਾਹੇ ਪਾਕਿਸਤਾਨ ਦਾ ਬਾਰਡਰ ਹੋਵੇ, ਚਾਹੇ ਜੰਮੂ ਕਸ਼ਮੀਰ ਦੇ ਬਾਰਡਰ ਹੋਣ, ਜਦੋਂ ਤੁਹਾਡੇ ਧੀਆਂ ਪੁੱਤ ਜਾ ਕੇ ਬਾਰਡਰਾਂ ਤੇ ਖਲੋਂਦੇ ਨੇ, ਕਿਤੇ ਰੱਬ ਨਾ ਕਰੇ ਕੋਈ ਹਾਦਸਾ ਵਾਪਰ ਜਾਵੇ, ਫਿਰ ਕਹਿੰਦੇ ਜੈ ਜਵਾਨ। ਤੇ ਜੇ ਤੁਸੀਂ ਆਪਣੇ ਹੱਕਾਂ ਦੀ ਖਾਤਰ ਟਰੈਕਟਰ ਟਰਾਲੀਆਂ ਲੈ ਕੇ ਕਿਤੇ ਤੁਸੀਂ ਦਿੱਲੀ ਨੂੰ ਚਲੇ ਜਾਓ, ਫਿਰ ਕਹਿੰਦੇ ਨੇ ਪਾਕਿਸਤਾਨ ਤੋਂ ਫੰਡਿੰਗ ਆਉਂਦੀ ਹੈ। ਇਹ ਜੱਟ ਨਹੀਂ, ਕਿਸਾਨ ਨਹੀਂ, ਅੱਤਵਾਦੀ ਨੇ, ਇਹ ਪੱਖਵਾਦੀ ਨੇ। ਜੇ ਤੁਸੀਂ ਹਲ ਵਾਹ ਕੇ ਮਾਨਵਤਾ ਦਾ ਢਿੱਡ ਭਰੋ ਤੇ ਤੁਸੀਂ ਜੈ ਕਿਸਾਨ, ਤੇ ਜੇ ਆਪਣਾ ਹੱਕ ਮੰਗਣ ਦੀ ਖਾਤਰ ਦਰੀ ਵਿਛਾ ਕੇ ਬਹਿ ਜਾਓ ਤੇ ਤੁਸੀਂ ਅੱਤਵਾਦੀ ਹੋ। ਇਹ ਦੋਗਲੀ ਨੀਤੀ ਹੈ ਸਰਕਾਰਾਂ ਦੀ ਤੁਹਾਨੂੰ ਮਾਰਨ ਵਾਸਤੇ। ਲੇਕਿਨ ਇਹ ਕੌਮ ਮਰਨੀ ਨਹੀਂ। ਜਿਹੜੇ ਪੰਜਾਬ ਨੂੰ ਕਿਤੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਪੰਜਾਬ ਵਸਦਾ ਗੁਰਾਂ ਦੇ ਨਾਮ ਉੱਤੇ, ਉਹ ਪੰਜਾਬ ਕਦੇ ਬਰਬਾਦ ਨਹੀਂ ਹੋਵੇਗਾ। ਇਹਨਾਂ ਨੇ ਬੜੀਆਂ ਬੜੀਆਂ ਚਾਲਾਂ ਚਲਾ ਕੇ ਵੇਖ ਲਈਆਂ। ਹੁਣ ਮੈਂ ਬੇਨਤੀ ਕਰਕੇ ਤੇ ਲੱਗਾ ਦਵਾ ਦਵ ਪ੍ਰਸੰਗ ਸ਼ੁਰੂ ਕਰਨ। ਬਗਾਨੇ ਤੁਹਾਨੂੰ ਮਾਰਨ ਡਏ, ਤੁਸੀਂ ਨਹੀਂ ਜੇ ਮਰਨਾ। ਤੁਹਾਡਾ ਕਰਕੇ ਹੀ ਅਸੀਂ ਬੁਲਾ ਰਹੇ ਹਾਂ।
ਬਗਾਨਿਆਂ ਦਾ ਜ਼ੋਰ ਲੱਗਾ ਪਿਆ ਤੁਹਾਨੂੰ ਮਾਰਨ ਦਾ, ਤੁਸੀਂ ਨਹੀਂ ਮਰਦੇ। ਤੁਸੀਂ ਮਰਨ ਪਤਾ ਆਪਾਂ ਕਦੋਂ ਡਏ ਆ? ਹੁਣ ਆਪ ਮਰਨ ਡਏ ਆਪ। ਆ ਮੇਰੇ ਨਾਲ ਦਾ ਢਾਡੀ ਵੀਰ ਆਹੀ ਆਉਣ ਡਿਆ, ਇੱਕ ਵੀਡੀਓ ਪੈਲਸ ਵਿੱਚੋਂ ਮੈਨੂੰ ਵੀਰ ਨੇ ਵਿਖਾਈ। ਪੱਗਾਂ ਵਾਲਿਆਂ ਦਾ ਵਿਆਹ ਤੇ ਸ਼ਰਾਬ ਪਤਾ ਕਿਤਨਾ ਪੀਂਦੇ ਪੱਗਾਂ ਵਾਲੇ? ਅੱਗੇ ਤੋਂ ਹੁੰਦਾ ਸੀ ਚਲੋ ਆ ਪੈਗ ਪਾ ਕੇ ਆਪ ਪੀ ਲੈਂਦੇ ਸੀ। ਉਸ ਪੈਲਸ ਦੇ ਵਿੱਚ ਜਿਹੜੀਆਂ ਨੌਜਵਾਨ ਲੜਕੀਆਂ ਲਿਆਂਦੀਆਂ, ਉਹਨਾਂ ਦੀਆਂ ਕਾਲੇ ਰੰਗ ਦੀਆਂ ਪੈਂਟਾਂ ਤੇ ਕਾਲੇ ਰੰਗ ਦੀਆਂ ਸ਼ਰਟਾਂ, ਸਿਰੋਂ ਖੁੱਲੇ ਵਾਲ, ਤੇ ਭੈਣੋ ਮੈਨੂੰ ਸ਼ਰਮ ਆਉਂਦੀ ਹੈ, ਉਹ ਨੌਜਵਾਨ ਕੁੜੀਆਂ ਪਤਾ ਕੀ ਕਰਦੀਆਂ ਸੀ? ਸਰਿੰਜ ਦੇ ਨਾਲ ਡੋਜ਼ ਭਰਦੀਆਂ ਸੀ, ਡੋਜ਼। ਤੇ ਪੱਗ ਵਾਲਾ ਮੂੰਹ ਅੱਡਦਾ ਤੇ ਉਹਦੇ ਮੂੰਹ ਦੇ ਵਿੱਚ ਉਹ ਸਰਿੰਜ ਦੀ ਡੋਜ਼ ਪਾਉਂਦੀ ਸ਼ਰਾਬ ਦੀ। ਇੱਥੋਂ ਮਰਨਾ ਜੀ ਅਸੀਂ। ਉਤਰਾ ਨਹੀਂ ਅਸੀਂ ਮਰਦੇ, ਸਾਨੂੰ ਅਯਾਸ਼ੀ ਲੈ ਕੇ ਬਹੂ। ਉਤਰਾ ਨਹੀਂ ਮਰਦਾ ਪੰਜਾਬ ਦਾ ਕਿਸਾਨ, ਉਤਰਾ ਨਹੀਂ ਮਰਦਾ ਪੰਜਾਬ ਦਾ ਮਜ਼ਦੂਰ। ਜਦੋਂ ਇਹੋ ਜ਼ਿੰਦਗੀ ਵਿੱਚ ਇਹੋ ਜਿਹੇ ਚੋਚਲੇ ਲੱਗ ਪਏ ਕਰਨ, ਉਦੋਂ ਅਸੀਂ ਮਰਨਾ। ਉਤਰਾ ਨਹੀਂ ਮਰਦੇ ਅਸੀਂ, ਦੁਸ਼ਮਣ ਕੋ ਨਹੀਂ ਮਰਦੇ, ਅਸੀਂ ਆਪ ਮਰਾਂਗੇ। ਮੈਂ ਕਹਿੰਦਾ ਗਵਾਂਢੀ ਮੇਰਾ ਨਾ ਜਿਹੜਾ, ਉਹਨੇ ਸਕਾਰਪੀਓ ਐਨ ਦਿੱਤੀ ਐਨ, ਤੇ ਮੈਂ ਕੋਈ ਉਹਦੇ ਨੂੰ ਵੱਡੀ ਗੱਡੀ ਦੇਣੀ, ਚਾਹੇ ਮੈਨੂੰ 3 ਕਿੱਲੇ ਪੈਲੀ ਬੈ ਕਿਉਂ ਨਾ ਕਰਨੀ ਪੈ ਜਾਵੇ। ਫਿਰ ਉਹਦੇ ਤੋਂ ਬਾਅਦ ਜਦੋਂ ਕਰਜ਼ਾ ਨਹੀਂ ਲੱਥਦਾ, ਉਹ ਲੈ ਕੇ ਫਿਰ 3 ਕੁ ਗੱਜ ਦਾ ਰੱਸਾ ਬੰਬੀ ਵਾਲੇ ਕੋਠੇ ਜਾ ਕੇ ਪਾ ਕੇ ਫਾਹ ਲੈ ਲੈਂਦਾ। ਕਿਸੇ ਨੇ ਥੋੜਾ ਕਿਹਾ ਸੀ ਗੱਡੀ ਦੇ, ਅੱਡੀਆਂ ਚੁੱਕ ਕੇ ਫਾਹ ਅਸੀਂ ਆਪ ਲੈਨੇ। ਇਹ ਮੈਂ ਬੇਨਤੀ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਬੈਠੇ ਆ, ਜੇ ਇਹ ਆਦਤਾਂ ਨਾ ਛੱਡੀਆਂ, ਗੈਰਾਂ ਦੇ ਮਾਰਿਆ ਨਹੀਂ ਮਰਨਾ ਹੀ, ਆਪਣੇ ਆਪ ਹੀ ਖਤਮ ਹੋ ਜਾਣਾ। ਮੇਰੇ ਸਮੇਤ, ਮੈਂ ਆਪਣੇ ਆਪ ਨੂੰ ਤੁਹਾਡੇ ਚ ਲਿਆ, ਮੇਰੇ ਸਮੇਤ ਜਿੰਨੇ ਆਪਾਂ ਬੈਠੇ ਆ, 10 ਕੁ ਬੰਦਿਆਂ ਦੀ ਭਾਵੇਂ ਕਿਤੇ ਜ਼ਮੀਨ ਬੈਂਕ ਕੋਲ ਨਾ ਹੋਵੇ, ਨਹੀਂ ਤੇ ਮੇਰੀ ਵੀ ਪੈਲੀ ਬੈਂਕ ਕੋਲ ਆ ਤੇ ਤੁਹਾਡੀਆਂ ਵੀ ਤਕਰੀਬਨ ਤਕਰੀਬਨ ਜ਼ਮੀਨਾਂ ਬੈਂਕ ਕੋਲ ਪਈਆਂ। 80 ਸਾਲ ਦੇ ਬਜ਼ੁਰਗ ਵਿੱਚ ਬੈਠੇ, ਪੁੱਛੋ ਕਿਤੇ ਜ਼ਿੰਦਗੀ 'ਚ ਲੋਨ ਲਿਆ ਸੀ ਇਹਨਾਂ ਨੇ? ਆ ਤੁਹਾਡੇ ਵਿੱਚ 17-17 ਸਾਲਾਂ ਦੇ ਬਜ਼ੁਰਗ ਬੈਠੇ ਆ, ਨੰਗੇ ਪੈਰੀਂ ਆਪਣੀ ਜ਼ਿੰਦਗੀ ਬਤੀਤ ਕਰ ਦਿੱਤੀ, ਲੇਕਿਨ ਕਦੇ ਬੈਂਕ ਦਾ ਕਰਜ਼ਾ ਨਹੀਂ ਸੀ ਆਪਣੇ ਸਿਰ ਤੇ ਚੜਨ ਦਿੱਤਾ। ਸਾਨੂੰ ਆ ਚੋਚਲੇ ਲੈ ਕੇ ਬਹਿ ਗਏ ਤੇ ਅਸੀਂ ਜੇ 10 ਕਿੱਲਿਆਂ ਵਾਲਾ ਉਹਦੀ ਵੀ ਲਿਮਟ, ਜੇ 20 ਕਿੱਲਿਆਂ ਵਾਲਾ ਉਹਦੀ ਵੀ ਲਿਮਟ, ਜੇ 3 ਕਿੱਲਿਆਂ ਵਾਲਾ ਤੇ ਲਿਮਟ ਉਹਦੀ ਵੀ ਬਣੀ ਪਈ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰੇ। ਮੈਂ ਸ਼ੁਰੂ ਵਿੱਚ ਇਹ ਬੇਨਤੀ ਕਰ ਦਿੱਤੀ ਹੈ, ਜਿਹੜਾ ਮੈਂ ਪ੍ਰਸੰਗ ਕਹਿਣਾ ਤੁਸੀਂ ਇੱਕ ਵਾਰ ਨਹੀਂ ਅਨੇਕਾਂ ਵਾਰ ਸੁਣਿਆ, ਇੱਕ ਵਾਰ ਨਹੀਂ ਕਈ ਵਾਰ। ਪਰ ਮੇਰੀ ਇਹ ਬੇਨਤੀ, ਮੈਂ ਸਟੇਜ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਪੰਜਾਬ ਦਾ ਦੁੱਖ ਜ਼ਰੂਰ ਰੋਣਾ ਹੈ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਬਚ ਜਾਈਏ, ਸਾਡੀ ਪਨੀਰੀ ਵਾਸਤੇ, ਬੱਚਿਆਂ ਵਾਸਤੇ ਕੁਝ ਨਾ ਕੁਝ ਪੰਜਾਬ 'ਚ ਅਸੀਂ ਛੱਡ ਜਾਈਏ, ਕਿਸਾਨੀ ਛੱਡ ਜਾਈਏ, ਪਾਣੀ ਛੱਡ ਜਾਈਏ, ਇਹਨਾਂ ਵਾਸਤੇ ਜ਼ਮੀਨਾਂ ਛੱਡ ਜਾਈਏ। ਸਤਿਗੁਰੂ ਮਹਾਰਾਜ ਕਿਰਪਾ ਕਰੇ। ਮੈਂ ਬੇਨਤੀ ਕਰਦਾ, ਇਹ ਬੇਨਤੀ ਤੁਸੀਂ ਸਵੀਕਾਰ ਜ਼ਰੂਰ ਕਰੋਗੇ। ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਸਤਨਾਮ
ਸ਼੍ਰੀ ਵਾਹਿਗੁਰੂ ਜੀ।